ਵੇਖ ਭਾਈ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਰੰਗ ਕਰਤਾਰ ਦੇ, ਰੰਗ ਕਰਤਾਰ ਦੇ।
ਰੰਗ ਕਰਤਾਰ ਦੇ, ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਬੇਰੀ ਹੇਠਾਂ ਬੈਠੇ ਸਤਿਗੁਰ, ਬੇਰੀ ਹੇਠਾਂ ਬੈਠੇ ਸਤਿਗੁਰ, ਬੇਰੀ ਵੀ ਨਿਹਾਲ ਹੋਈ, ਬੇਰੀ ਵੀ ਨਿਹਾਲ ਹੋਈ।
ਬੇਰੀ ਹੇਠਾਂ
ਬੈਠੇ ਸਤਿਗੁਰ, ਬੇਰੀ ਵੀ ਨਿਹਾਲ ਹੋਈ।
ਬੇਰੀ ਵੀ ਨਿਹਾਲ ਹੋਈ, ਬੇਰੀ ਵੀ ਨਿਹਾਲ ਹੋਈ।
ਬੇਰੀ ਹੇਠਾਂ ਬੈਠੇ ਸਤਿਗੁਰ, ਬੇਰੀ ਵੀ ਨਿਹਾਲ ਹੋਈ। ਬੇਰੀ ਹੇਠਾਂ ਬੈਠੇ ਸਤਿਗੁਰ, ਬੇਰੀ ਵੀ ਨਿਹਾਲ ਹੋਈ।
ਬੇਰੀ ਹੇਠਾਂ ਬੈਠੇ ਸਤਿਗੁਰ, ਬੇਰੀ ਵੀ ਨਿਹਾਲ ਹੋਈ। ਬੇਰੀ ਹੇਠਾਂ ਬੈਠੇ ਸਤਿਗੁਰ, ਬੇਰੀ ਵੀ ਨਿਹਾਲ ਹੋਈ।
ਰੇਠੇ ਵੱਲ ਵੇਖੇ ਰੇਠਾ ਮਿੱਠਾ ਹੋਈ ਜਾਂਵਦਾ, ਰੇਠੇ ਵੱਲ ਦੇਖੀ ਜਾਂਦੇ ਰੇਠਾ ਮਿੱਠਾ ਹੋਈ ਜਾਂਵਦਾ।
ਰੇਠੇ ਵੱਲ ਵੇਖੀ ਜਾਂਦੇ ਰੇਠਾ ਮਿੱਠਾ ਹੋਈ ਜਾਂਦਾ, ਰੇਠੇ ਵੱਲ ਵੇਖੀ ਜਾਂਦੇ ਰੇਠਾ ਮਿੱਠਾ ਹੋਈ ਜਾਂਦਾ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਰੰਗ ਕਰਤਾਰ ਦੇ, ਰੰਗ ਕਰਤਾਰ ਦੇ।
ਰੰਗ ਕਰਤਾਰ ਦੇ, ਰੰਗ ਕਰਤਾਰ ਦੇ।
ਵੇਖ ਭਾਈ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਅੱਖਾਂ ਦੀਆਂ ਖੋਖੜੀਆਂ ਵੀ ਵੇਖ ਕੇ ਨਿਹਾਲ ਹੋਈਆਂ, ਅੱਖਾਂ ਦੀਆਂ ਖੱਖੜੀਆਂ ਵੀ ਵੇਖ ਕੇ ਨਿਹਾਲ ਹੋਈਆਂ।
ਅੱਖਾਂ ਦੀਆਂ ਖੱਖੜੀਆਂ ਵੀ ਵੇਖ ਕੇ ਨਿਹਾਲ ਹੋਈਆਂ, ਅੱਖਾਂ ਦੀਆਂ ਖੱਖੜੀਆਂ ਵੀ ਵੇਖ ਕੇ ਨਿਹਾਲ ਹੋਈਆਂ।
ਅੰਬ ਤੇ ਅਨਾਰ ਮਰਦਾਨਾ ਤੋੜ ਖਾਂਵਦਾ, ਅੰਬ ਤੇ ਅਨਾਰ ਮਰਦਾਨਾ ਤੋੜ ਖਾਂਵਦਾ।
ਅੰਬ ਤੇ ਅਨਾਰ ਮਰਦਾਨਾ ਤੋੜ ਖਾਂਵਦਾ, ਅੰਬ ਤੇ ਅਨਾਰ ਮਰਦਾਨਾ ਤੋੜ ਖਾਂਦਾ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਮਰਦਾਨਿਆ ਰੰਗ ਕਰਤਾਰ ਦੇ, ਵੇਖ ਭਾਈ ਮਰਦਾਨਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਕਿੱਕਰਾਂ ਤੋਂ ਮਠਿਆਈਆਂ ਚੜਾਈਆਂ ਸਾਡੇ ਸਤਿਗੁਰਾਂ ਨੇ, ਕਿੱਕਰਾਂ ਤੋਂ ਮਠਿਆਈਆਂ ਵੀ ਚੜਵਾਈਆਂ ਸਾਡੇ ਸਤਿਗੁਰਾਂ ਨੇ।
ਕਿੱਕਰਾਂ ਤੋਂ ਮਠਿਆਈਆਂ ਵੀ ਚੜਾਈਆਂ ਸਾਡੇ ਸਤਿਗੁਰਾਂ ਨੇ, ਤੋਂ ਮਠਿਆਈਆਂ ਵੀ ਚੜਵਾਈਆਂ ਸਾਡੇ ਸਤਿਗੁਰਾਂ ਨੇ।
ਕਿੱਕਰਾਂ ਤੋਂ ਵੀ ਮਠਿਆਈਆਂ ਚੜਾਈਆਂ ਸਾਡੇ ਸਤਿਗੁਰਾਂ ਨੇ, ਕਿੱਕਰਾਂ ਤੋਂ ਮਠਿਆਈਆਂ ਵੀ ਚੜਵਾਈਆਂ ਸਾਡੇ ਸਤਿਗੁਰਾਂ ਨੇ।
ਕਿੱਕਰਾਂ ਤੋਂ ਮਠਿਆਈਆਂ ਚੜਵਾਈਆਂ ਸਾਡੇ ਸਤਿਗੁਰਾਂ ਨੇ, ਕਿੱਕਰਾਂ ਤੋਂ ਮਠਿਆਈਆਂ ਚੜਵਾਈਆਂ ਸਾਡੇ ਸਤਿਗੁਰਾਂ ਨੇ।
ਕੌੜਾ ਕੌੜਾ ਜਲ ਮਿੱਠਾ ਹੋਈ ਜਾਂਵਦਾ, ਕੌੜਾ ਜਲ ਚਰਨ ਸੋਏ ਮਿੱਠਾ ਹੋਈ ਜਾਂਵਦਾ।
ਕੌੜਾ ਜਲ ਚਰਨ ਛੋਏ ਮਿੱਠਾ ਹੋਈ ਜਾਂਵਦਾ, ਕੌੜਾ ਜਲ ਚਰਨ ਛੋਏ ਮਿੱਠਾ ਹੋਈ ਜਾਂਵਦਾ।
ਕੌੜਾ ਜਲ ਚਰਨ ਸੋਏ ਮਿੱਠਾ ਹੋਈ ਜਾਂਵਦਾ, ਕੌੜਾ ਜਲ ਚਰਨ ਸੋਏ ਮਿੱਠਾ ਹੋਈ ਜਾਂਵਦਾ।
ਕੌੜਾ ਜਲ ਚਰਨ ਛੋਏ ਮਿੱਠਾ ਹੋਈ ਜਾਂਵਦਾ, ਕੌੜਾ ਜਲ ਚਰਨ ਛੋਏ ਮਿੱਠਾ ਹੋਈ ਜਾਂਵਦਾ।
ਵੇਖ ਭਾਈ ਮਰਦਾਨਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ, ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ।
ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ, ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ।
ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ, ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ।
ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ, ਕੌਡੇ ਵਰਗੇ ਰਾਖਸ਼ਾਂ ਨੂੰ ਛਿੰਨ ਵਿੱਚ ਤਾਰਿਆ।
ਬੰਦਾ ਕਿਉਂ ਨਾ ਤਾਰੇ ਜਿਹੜਾ ਗੁਰੂ ਸ਼ਰਨ ਆ ਗਿਆ। ਬੰਦਾ ਕਿਉਂ ਨਾ ਤਰਿਆ ਜਿਹੜਾ ਗੁਰੂ ਸ਼ਰਨ ਆ ਗਿਆ।
ਬੰਦਾ ਕਿਉਂ ਨਾ ਤਰਿਆ ਜਿਹੜਾ ਗੁਰੂ ਸ਼ਰਨ ਆ ਗਿਆ। ਬੰਦਾ ਕਿਉਂ ਨਾ ਤਰਿਆ ਜਿਹੜਾ ਸ਼ਰਨ ਆ ਗਿਆ।
ਬੰਦਾ ਕਿਉਂ ਨਾ ਤਰਿਆ ਜਿਹੜਾ ਗੁਰੂ ਸ਼ਰਨ ਆ ਗਿਆ। ਬੰਦਾ ਕਿਉਂ ਨਾ ਤਰਿਆ ਜਿਹੜਾ ਗੁਰੂ ਸ਼ਰਨ ਆ ਗਿਆ।
ਬੰਦਾ ਕਿਉਂ ਨਾ ਤਰਿਆ ਜਿਹੜਾ ਗੁਰੂ ਸ਼ਰਨ ਆ ਗਿਆ। ਬੰਦਾ ਕਿਉਂ ਨਾ ਤਰਿਆ ਜਿਹੜਾ ਗੁਰੂ ਸ਼ਰਨ ਆ ਗਿਆ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਮਰਦਾਨਿਆ ਰੰਗ ਕਰਤਾਰ ਦੇ।
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ।
ਸਤਿਨਾਮ।